ਸਭ ਤੋਂ ਪਹਿਲਾਂ ਤਾਂ ਆਪਾਂ ਆਲ ਓਵਰ ਸਿਨੈਰੀਓ ਦੀ ਜੇ ਗੱਲ ਕਰੀਏ, ਹੈ ਨਾ, ਸਟੂਡੈਂਟ ਵੀ ਕਨਫਿਊਜ਼ ਹੈ ਵੀ ਕਿਹੜੀ ਕੰਟਰੀ ਦੇ ਵਿੱਚ ਜਾਇਆ ਜਾਵੇ। ਨਾਲ ਦੀ ਨਾਲ ਜਿਹੜੇ ਬੱਚੇ ਨੇ, ਬੱਚੇ ਤਾਂ ਕਨਫਿਊਜ਼ ਹੈਗੇ ਹੈਗੇ ਔਰ ਕੰਟਰੀਜ਼ visa ਵੀ ਨਹੀਂ ਦੇ ਰਹੀਆਂ, ਚਾਹੇ canada ਵਰਗੇ ਮੁਲਕ ਦੀਆਂ ਵੀ ਰਿਫਿਊਜ਼ਲਾਂ ਆ ਰਹੀਆਂ ਭਰ ਭਰ ਕੇ, ਹੈ ਨਾ। ਇਸ ਟਾਈਮ ਚੰਗੀ ਆਪਸ਼ਨ ਜਿਹੜੇ ਹੁਣ ਪਾਸ ਨੇ ਜਾਂ ਪਿਛਲੇ ਪਾਸ ਆਊਟ ਨੇ, ਥੋੜ੍ਹਾ ਸਟੱਡੀ ਗੈਪ ਹੈ, ਜਾਂ ਫਿਰ ਜਿਹੜੇ ਰੀਸੈਂਟ ਪਾਸ ਆਊਟ ਨੇ, ਕਿਹੜੀ ਕੰਟਰੀ ਤੁਸੀਂ ਮੰਨਦੇ ਹੋ?
ਅ, ਦੇਖੋ ਜੀ, ਜੇਕਰ ਤਾਂ ਤੁਸੀਂ ਇੱਕ ਪੰਜਾਬ ਦੇ ਤਹਿਤ ਚੱਲਣਾ ਹੈ, ਜੇਕਰ ਤੁਸੀਂ ਕਹਿੰਦੇ ਆ ਕਿ ਬਾਹਰਲੇ ਮੁਲਕ ਵਲਾਇਤਾਂ 'ਚ ਜਾਣਾ ਵਾ, ਤੇ ਅੱਜ ਦੀ ਡੇਟ 'ਚ ਇੰਗਲੈਂਡ ਇੱਕ ਮੁਲਕ ਹੈਗਾ ਆ ਜਿੱਥੇ ਤੁਸੀਂ ਅੱਜ without IELTS, without P T E, ਤੀਜੀ ਗੱਲ ਮੈਂ ਐਡ ਕਰਦਾ ਮੈਂ ਘੁੰਮਣ ਸਾਹਿਬ, ਇੱਥੇ ਵਿਦਆਊਟ Interview ਵੀ ਹੁਣ ਤੁਸੀਂ ਸਿੱਧਾ ਆਪਣਾ ਦਾਖਲਾ ਕਰਾ ਸਕਦੇ ਹੋ ਇੰਗਲੈਂਡ ਦੇ ਯੂਨੀਵਰਸਿਟੀ 'ਚ, ਉਹ ਵੀ ਟੌਪ ਦੀ ਯੂਨੀਵਰਸਿਟੀ 'ਚ। ਜੇਕਰ ਤੁਸੀਂ ਇਹਦੇ ਵਾਸਤੇ ਦੇਖਦੇ ਹੋ, ਅੱਜ ਤੁਸੀਂ ਪਲੱਸ ਟੂ ਕੀਤੀ ਹੈ ਜਾਂ ਦੋ ਤੋਂ ਤਿੰਨ ਸਾਲ ਦਾ ਗੈਪ ਹੈ, ਤੁਹਾਡੇ ਕੋਲ ਮੌਕਾ ਚੰਗਾ ਹੈਗਾ, ਤੁਸੀਂ ਰੂਲਸ ਬਦਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਦਾਖਲਾ ਕਰਾ ਸਕਦੇ ਹੋ। ਬਿਨਾਂ IELTS, ਬਿਨਾਂ PTE ਦੇ ਤਾਂ ਤੁਸੀਂ ਜਾਂਦੇ ਸੀਗੇ ਪਹਿਲਾਂ, ਅੱਜ Interview ਤੋਂ ਬਿਨਾਂ ਜਾ ਸਕਦੇ ਹੋ ਜੀ।
ਪਰ ਯੂਕੇ ਦੇ ਜੇ ਤੁਸੀਂ ਕਿਹਾ ਵੀ ਇੰਗਲੈਂਡ ਹੈਗਾ, ਯੂਕੇ ਹੈਗਾ, ਚੰਗਾ ਮੁਲਕ ਹੈ, ਸਟੂਡੈਂਟ ਉੱਥੇ ਪਹਿਲਾਂ ਵੀ ਬਹੁਤ ਗਏ ਆ, ਬਹੁਤ ਪੰਜਾਬੀਆਂ ਨੇ ਉੱਥੇ ਮੱਲਾਂ ਵੀ ਮਾਰੀਆਂ, ਬੜੇ ਵੱਡੇ ਵੱਡੇ ਨਾਮ ਨੇ ਯੂਕੇ ਦੇ ਵਿੱਚ ਪੰਜਾਬੀਆਂ ਦੇ। ਪਰ ਅੱਜ ਦੇ ਸਮੇਂ ਦੇ ਵਿੱਚ ਯੂਕੇ ਨੂੰ ਐਵੇਂ ਲਿਆ ਜਾਂਦਾ ਕਿ ਯੂਕੇ ਦੇ ਵਿੱਚ ਕੰਮ ਸ਼ਾਇਦ ਸਾਨੂੰ ਨਾ ਮਿਲੇ, ਸਟੱਡੀ ਦੇ ਨਾਲ ਨਾਲ ਜਾਂ ਬਹੁਤਾ ਸਮਾਂ ਅਸੀਂ ਕੰਮ ਨਾ ਕਰੀਏ, ਜੇ ਕਰੀਏ ਤਾਂ ਹੋ ਸਕਦਾ ਮਿਲੇ ਨਾ ਮਿਲੇ ਤਾਂ ਇੰਨੇ ਪੈਸੇ ਨਾ ਮਿਲਣ ਵੀ ਜਿੰਨਾ ਤੁਸੀਂ ਆਪਣਾ ਉੱਥੇ ਰਹਿਣ ਬਸੇਰਾ ਜਿਹੜਾ ਕਰ ਸਕੋ, ਖਾਣ ਪੀਣ ਚਲਾ ਸਕੋ। ਇਹਦਾ ਕੀ ਕਾਰਨ ਮੰਨਦੇ ਹੋ?
ਅ, ਦੇਖੋ, ਜਿੰਨੇ ਜਿੰਨੇ ਮੂੰਹ ਉਨੀਆਂ ਉਨੀਆਂ ਗੱਲਾਂ ਵਾ। ਹੁਣ ਜੇ ਕਹਿੰਦੇ ਆ ਨਾ ਵੀ ਅੰਗੂਰ ਖੱਟੇ ਆ, ਫਿਰ ਉਹ ਗੱਲਾਂ ਚੱਲ ਪਈਆਂ। ਹੁਣ ਜੇ ਅਸੀਂ ਤਜਰਬੇਕਾਰ ਹੈਗੇ ਹੀ ਇੰਗਲੈਂਡ ਦੇ ਆ ਤੇ ਅਸੀਂ ਚੰਗੀਆਂ ਗੱਲਾਂ ਦੱਸਦੇ ਆ। ਅੱਜ ਦੀ ਡੇਟ 'ਚ ਬਥੇਰੇ ਬੰਦੇ ਆ ਜਿਹੜੇ ਅੱਜ ਯੂਕੇ ਸ਼ੁਰੂ ਕਰ ਚੁੱਕੇ ਆ, ਕਿਉਂਕਿ canada ਦੇ ਵਾਜੇ ਵੱਜ ਚੁੱਕੇ ਆ। ਮੈਂ ਪੰਜਾਬੀ 'ਚ ਕਹਿਣਾ ਪਿਆ, ਕਿਉਂਕਿ ਅੱਜ ਜਿਹੜਾ refusal ਰੇਟ ਹੈ canada ਦਾ ਜਾਂ australia ਦੀ ਗੱਲ ਕਰ ਲਈਏ ਤੇ ਇਹ ਤਕਰੀਬਨ ਕੋਈ ਬਹੁਤਾ ਵਧੀਆ ਰਿਜ਼ਲਟ ਨਹੀਂ ਆ ਰਿਹਾ ਪੋਜ਼ਿਟਿਵ, ਨੱਬੇ ਨੱਬੇ ਪਰਸੈਂਟ refusal ਆ ਰਹੀ ਹੈ। ਹੁਣ ਗੱਲ ਬਲਦੀ ਬਚਦੀ ਹੈ ਜੀ ਇੰਗਲੈਂਡ ਦੀ। ਜੇਕਰ ਤੁਸੀਂ ਇੰਗਲੈਂਡ ਦੇ ਵਿੱਚ ਜਾਣਾ ਚਾਹੁੰਦੇ ਹੋ, ਯੂਕੇ 'ਚ ਜਾਣਾ ਚਾਹੁੰਦੇ ਹੋ, ਯੂਕੇ 'ਚ ਅੱਗੇ ਤੁਸੀਂ ਬਰਮਿੰਘਮ 'ਚ ਜਾਂਦੇ ਹੋ, ਕਵੈਂਟਰੀ ਜਾਂਦੇ ਹੋ ਜਾਂ ਸਕਾਟਲੈਂਡ ਵਾਲੇ ਪਾਸੇ ਜਾਣਾ ਹੈ ਜਾਂ ਲੰਡਨ 'ਚ ਜਾਣਾ, ਸੋ ਇਹ ਡਿਫਰੈਂਟ ਯੂਨੀਵਰਸਿਟੀਜ਼ ਜਾਂ ਡਿਫਰੈਂਟ ਲੋਕੇਸ਼ਨਸ ਆ ਜਿੱਥੇ ਤੁਹਾਨੂੰ ਕੰਮ ਦੀ ਭਾਲ ਮਿਲ ਸਕਦੀ ਹੈ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਇੱਕੋ ਰਸ਼ ਦੇ ਵਿੱਚ ਪਏ ਹੋਏ ਆ ਜਿੱਥੇ ਸਾਰੇ ਪੰਜਾਬੀ ਗੜ੍ਹ ਆ, ਹੁਣ ਤੁਸੀਂ ਉੱਥੇ ਜਾ ਕੇ ਕਹੋਗੇ ਕਿ ਦਰਵਾਜ਼ਾ ਖੋਲੀਏ ਤੇ ਸਵੇਰੇ ਕੰਮ ਮਿਲ ਜਾਵੇ, ਇਦਾਂ ਨਹੀਂ ਮਿਲਦਾ। ਸੋ ਪ੍ਰੈਕਟੀਕਲ ਗੱਲਾਂ ਤੇ ਆਈਏ ਆਪਾਂ, ਸੁਣੀ ਸੁਣਾਈਆਂ ਗੱਲਾਂ ਤੇ ਛੱਡੀਏ। ਮੈਂ ਆਪ ਯੂਕੇ ਵਿਜ਼ਿਟ ਕਰ ਚੁੱਕਿਆ, ਮੈਂ ਚੀਜ਼ਾਂ ਦੇਖ ਚੁੱਕਿਆ ਬੜੀ ਕਲੋਜ਼ਲੀ, ਬੱਚੇ ਕਿੱਦਾਂ ਸਰਵਾਈਵ ਕਰਦੇ ਆ ਉੱਥੇ, ਕਿੱਦਾਂ ਕਿੱਦਾਂ ਉੱਥੇ ਪੜ੍ਹਦੇ ਆ, ਕਿੱਦਾਂ ਉਹਨਾਂ ਦੇ ਵੇਜਿਸ ਆਰ ਚੱਲਦੇ ਆ। ਸੋ ਡਿਟੇਲ 'ਚ ਹਰੇਕ ਚੀਜ਼ਾਂ ਦਾ ਹੱਲ ਹੈਗਾ ਆ, ਸਮਝਣ ਵਾਸਤੇ ਤੁਹਾਨੂੰ ਸਾਡੇ ਕੋਲ ਆਉਣਾ ਪੈਣਾ।
ਹੂੰ ਬਿਲਕੁਲ, ਨੰਬਰ ਵੀ ਅਸੀਂ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰ ਸਕਦੇ ਹੋ ਜੇ ਮਿਲਣਾ ਚਾਹੁੰਦੇ ਹੋ। ਜਲੰਧਰ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਇਹਨਾਂ ਦੀ ਟੀਮ ਨੂੰ ਜਾਂ ਸਰ ਨੂੰ ਖੁਦ ਵੀ ਤੁਸੀਂ ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ ਕਿ ਕਿਹੜੀ ਆਪਸ਼ਨ ਹੈਗੀ ਹੈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਕਈ ਵਾਰੀ ਕਿਸੇ ਕੰਟਰੀ ਲਈ ਤੁਹਾਡੀ ਪ੍ਰੋਫਾਈਲ ਮੈਚ ਨਹੀਂ ਕਰਦੀ ਹੁੰਦੀ ਤੇ ਕਈ ਵਾਰੀ ਬੰਦਾ ਜਿੱਦ ਕਰਦਾ ਕਿ ਮੈਂ australia ਹੀ ਜਾਣਾ ਜਾਂ ਮੈਂ canada ਹੀ ਜਾਣਾ ਤੇ ਯੂਕੇ ਨਹੀਂ ਜਾਣਾ। ਪਰ ਯੂਕੇ ਦੇ ਵਿੱਚ ਵੀ ਜਿਵੇਂ ਭਾਜੀ ਕਹਿ ਰਹੇ ਕਿ ਜਿਹੜੇ ਚੰਗੇ ਕਿਸ ਤਰ੍ਹਾਂ ਦੇ ਸਟੂਡੈਂਟ ਔਰ ਕਿਸ ਤਰ੍ਹਾਂ ਦੇ ਕੋਰਸਿਸ ਲੈਣੇ ਚਾਹੀਦੇ ਆ ਜਿਹੜਾ ਬੱਚਾ ਯੂਕੇ ਜਾ ਕੇ ਸਰਵਾਈਵ ਕਰ ਸਕਦਾ?
ਦੇਖੋ, ਪਹਿਲੀ ਗੱਲ ਤੇ ਜਿਹੜੀ ਆ ਸਾਡੀ ਕੋਰਸ ਰੈਲੇਵੈਂਸੀ ਦੀ, ਜਿੱਦਾਂ ਤੁਸੀਂ canada ਦੇ ਵਿੱਚ ਆਪਣੇ ਐਪਲੀਕੇਸ਼ਨ ਪੁੱਟ ਕਰਦੇ ਸੀਗੇ ਕਿ ਪਲੱਸ ਟੂ ਵਾਲਾ ਨਾਨ ਮੈਡੀਕਲ ਵਾਲਾ ਬੱਚਾ ਮੈਡੀਕਲ ਦੇ ਵਿੱਚ ਨਹੀਂ ਜਾਂਦਾ, ਸਾਇੰਸ ਦੇ ਵਿੱਚ ਜਾਂਦਾ, I T ਦੇ ਵਿੱਚ ਜਾਂਦਾ, ਕੰਪਿਊਟਰ ਸਾਇੰਸ 'ਚ ਜਾਂਦਾ। ਸੇਮ ਇਹੋ ਕੈਟਾਗਰੀਆਂ ਅਸੀਂ ਉੱਥੇ ਵੀ ਰੱਖੀਆਂ। ਜੇ ਆਰਟਸ ਕੀਤੀ ਆ ਤਾਂ ਤੁਹਾਨੂੰ ਉੱਦਾਂ ਦੇ ਕੋਰਸਿਸ ਦੇਵਾਂਗੇ ਜਿੱਥੇ ਤੁਸੀਂ ਬੈਚਲਰਸ ਈਜ਼ੀਲੀ ਕਰ ਸਕਦੇ ਹੋ। ਨਾਨ ਮੈਡੀਕਲ ਕੀਤੀ ਆ ਤਾਂ ਨਾਨ ਮੈਡੀਕਲ ਦੇ ਕੋਰਸਿਸ ਮਿਲਣਗੇ, ਮੈਡੀਕਲ ਕੀਤੀ ਆ ਤੇ ਉਹਦੇ ਬੈਚਲਰਸ ਮਿਲਣਗੇ। ਸੋ ਜੇਕਰ ਤੁਸੀਂ ਬੈਚਲਰ ਹੀ ਇੰਡੀਆ ਦੇ ਵਿੱਚ ਮੈਡੀਕਲ ਦੀ ਜਾਂ ਨਾਨ ਮੈਡੀਕਲ ਦੀ ਕੀਤੀ ਆ, ਫਿਰ ਮਾਸਟਰਸ ਕਰਨ ਜਾਣਾ ਚਾਹੁੰਦੇ ਹੋ, ਉਹਦੇ ਰਿਗਾਰਡਿੰਗ ਵੀ ਚੀਜ਼ਾਂ ਸਾਰੀਆਂ ਸਿਮਿਲਰ ਮਿਲਣਗੀਆਂ। ਚੀਜ਼ਾਂ ਸਾਰੀਆਂ ਸਾਰੀਆਂ ਸਾਹਮਣੇ ਸਟ੍ਰੇਟ ਫਾਰਵਰਡ ਹੋਣਗੀਆਂ। ਜਦੋਂ ਤੁਸੀਂ ਵਨ ਔਨ ਵਨ ਕਾਉਂਸਲਿੰਗ 'ਚ ਬਹਿੰਦੇ ਹੋ, ਜਲੰਧਰ ਜਾਂ ਸੁਲਤਾਨਪੁਰ 'ਚ ਮਿਲਦੇ ਹੋ, ਮੇਰੇ ਟੀਮ ਬੈਠੀ ਹੈ ਜਾਂ ਮੈਂ ਬੈਠਾ, ਤੁਹਾਨੂੰ ਚੀਜ਼ਾਂ ਕੱਲੀਆਂ ਕੱਲੀਆਂ ਡਿਟੇਲ 'ਚ ਸਮਝਾਈਆਂ ਜਾਂਦੀਆਂ ਜੀ।
ਪਰ ਭਾਜੀ, ਇੱਕ ਹੋਰ ਯੂਕੇ ਬਾਰੇ ਜਿਹੜੀ ਗੱਲ ਹਮੇਸ਼ਾ ਹੀ ਦੇਖਣ ਨੂੰ ਮਿਲਦੀ ਹੈ ਕਿ ਯੂਕੇ ਦੇ ਵਿੱਚ ਪੀਆਰ ਦੀਆਂ ਆਪਸ਼ਨਾਂ ਘੱਟ ਨੇ, ਤੇ ਜਾਂ ਫਿਰ ਕਿਵੇਂ ਇਹਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਔਰ ਜਿਹੜੇ ਪੀਆਰ ਤੱਕ ਪਹੁੰਚਣਾ ਚਾਹੁੰਦੇ ਨੇ ਕਿਸ ਤਰ੍ਹਾਂ, ਕੀ ਉਹ ਸਟੱਡੀ ਪੂਰੀ ਕਰਨ ਜਾਂ ਕਿੰਨਾ ਟਾਈਮ ਵਰਕ visa ਹੋਵੇ, ਕਿਵੇਂ ਪਹੁੰਚ ਸਕਦੇ ਆ ਉਹ?
ਦੇਖੋ, ਹਜੇ ਤੱਕ ਤਾਂ ਜਿਹੜੀ ਪੁਰਾਣੀਆਂ ਲਿਮਿਟੇਸ਼ਨਸ ਚੱਲਦੀਆਂ ਸੀਗੀਆਂ ਕਿ ਪੰਜ ਸਾਲ ਤੁਸੀਂ ਟੈਕਸ ਦਿੰਦੇ ਹੋ, ਪੜ੍ਹ ਲੈਂਦੇ ਹੋ ਪਹਿਲਾਂ, ਪੜ੍ਹਨ ਤੋਂ ਬਾਅਦ ਤੁਹਾਨੂੰ ਪੀ ਐਸ ਡਬਲਿਊ ਮਿਲਦਾ ਦੋ ਸਾਲ ਦਾ, ਉਸ ਦੋ ਸਾਲ ਨੂੰ ਅੱਗੇ ਕੰਟੀਨਿਊ ਕਰਕੇ ਤੁਸੀਂ ਫਿਰ ਤਿੰਨ ਸਾਲ ਫਿਰ ਟੈਕਸ ਦਿੰਦੇ ਹੋ, ਤਾਂ ਪੰਜਵੇਂ ਸਾਲ ਸਿੱਧੀ ਸਿੱਧੀ ਤੁਹਾਡੀ ਪੀਆਰ ਸੀਗੀ। ਹੁਣ ਇੱਕ ਵਾਈਟ ਪੇਪਰ ਲਾਅ ਪਾਸ ਕੀਤਾ ਉਹਨਾਂ ਨੇ ਉੱਥੇ, ਉਹ ਵੀ ਕਹਿੰਦੇ ਜੇ ਅਸੀਂ ਵੀ ਨੈਟ ਮਾਈਗ੍ਰੇਸ਼ਨ ਨੂੰ ਘਟਾਉਣਾ। ਮੈਂ ਬਾਰ-ਬਾਰ ਇਸ ਕਰਕੇ ਕਹਿੰਦਾ, ਇਹ ਡਿਟੇਲਸ ਗੱਲਾਂ ਸਮਝਾਉਣੇ ਆ, ਮੈਂ ਬਾਰ-ਬਾਰ ਕਹਿੰਦਾ ਕਿ ਅਪਲਾਈ ਜਲਦੀ ਇਸ ਕਰਕੇ ਕਰ ਲਿਓ ਕਿਉਂਕਿ ਸਖਤਾਈ ਹੋ ਜਾਣੀ ਹੈ। ਹੁਣ ਸਪਟੈਂਬਰ ਇਨਟੇਕ ਤੱਕ ਤੇ ਜੋ ਲੱਗਦਾ ਸਾਨੂੰ ਕਿ ਸੌਖੇ ਰਹਿਣਗੇ ਰਿਜ਼ਲਟ, ਸਪਟੈਂਬਰ ਤੋਂ ਬਾਅਦ ਜਿਹੜਾ ਜਨਵਰੀ 'ਚ ਬੱਚਾ ਜਾਊਗਾ ਉਹਦੇ ਵਾਸਤੇ ਇਹ ਜਿਹੜਾ ਵਾਈਟ ਪੇਪਰ ਲਾਅ ਆ, ਵਾਈਟ ਪੇਪਰ ਦਾ ਕਾਈਂਡ ਇਹ ਹੈ ਕਿ ਜੇ ਉਹਨਾਂ ਨੇ ਪਾਸ ਕਰ ਦੇਣਾ, ਸੋ ਵਾਈਟ ਪੇਪਰ ਲਾਅ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਦੱਸੀਆਂ ਗੱਲਾਂ ਕਿ ਪਰਮਿਟ ਤੋਂ ਬਾਅਦ ਜਿਹੜਾ ਤੁਹਾਡਾ ਸਟੱਡੀ ਪਰਮਿਟ ਹੈ ਉਹ ਖਤਮ ਹੁੰਦਾ ਤੇ ਤੁਹਾਨੂੰ ਦੋ ਸਾਲ ਦੀ ਥਾਂ ਤੇ ਪੀ ਐਸ ਡਬਲਿਊ ਡੇਢ ਸਾਲ ਦਾ ਮਿਲਣਾ। ਅੱਗੇ ਜਿਹੜਾ ਤੁਹਾਨੂੰ ਪੰਜ ਸਾਲ 'ਚ ਪੀਆਰ ਮਿਲਦੀ ਸੀ ਉਹ ਪੰਜ ਸਾਲ ਤੋਂ ਵਧਾ ਕੇ ਉਹਨਾਂ ਨੇ ਦਸ ਸਾਲ ਤੱਕ ਕਰ ਦੇਣੀ ਹੈ। ਤੀਜੀ, ਜੇ ਤੁਸੀਂ ਡਿਪੈਂਡੈਂਟ ਨੂੰ ਨਾਲ ਲੈ ਕੇ ਜਾਂਦੇ ਸੀਗੇ, ਉਹਦੇ 'ਚ ਵੀ ਡਿਪੈਂਡੈਂਟ ਨੂੰ ਪਹਿਲਾਂ ਕਿਸੇ ਤਰੀਕੇ ਦਾ ਕੋਈ ਪੇਪਰ ਨਹੀਂ ਚਾਹੀਦਾ ਸੀ, ਹੁਣ ਏ ਲੈਵਲ ਲੈਂਗੁਏਜ ਉਹਨੂੰ ਚਾਹੀਦੀ ਹੈ। ਸੋ ਕਰ ਕਰਾ ਕੇ ਸਖਤਾਈ ਹੋਣੀ ਹੈ, ਇਹ ਨਹੀਂ ਮਤਲਬ ਕਿ ਮਾਈਗ੍ਰੇਸ਼ਨ ਬੰਦ ਹੋ ਜਾਣੀ ਹੈ, ਉਹਨਾਂ ਨੇ ਘਟਾਉਣੀ ਹੈ। ਘਟਾਉਣ ਦਾ ਮਤਲਬ ਇਹ ਹੈ ਕਿ ਉਹ ਵੀ ਚਾਹੁੰਦੇ ਆ ਕਿ ਸਾਡੇ ਕੋਲ ਕਰੀਮ ਆਵੇ ਤੇ ਕਰੀਮ ਨੂੰ ਪੱਕੇ ਕਰੀਏ। ਸਾਰੇ ਸਾਰੇ ਇੱਦਾਂ ਦੇ ਤੁਰੇ ਫਿਰੇ ਬੰਦੇ ਨਹੀਂ ਪਹੁੰਚਣਗੇ, ਕਿਉਂਕਿ ਅੱਜ ਹਾਲਾਤ ਉਹਨਾਂ ਨੇ ਵੀ ਇੰਗਲੈਂਡ ਵਰਗੇ ਮੁਲਕਾਂ ਨੇ ਵੀ canada ਦਾ ਹਾਲ ਦੇਖ ਲਿਆ, australia ਦਾ ਹਾਲ ਦੇਖ ਲਿਆ, ਅਮਰੀਕਾ ਦਾ ਹਾਲ ਦੇਖ ਲਿਆ ਹੋਇਆ। ਸੋ ਉੱਥੋਂ ਇੱਕ ਪ੍ਰੇਰਨਾ ਦੇਖ ਕੇ ਉਹਨਾਂ ਨੇ ਕੀ ਕੀਤਾ ਜੀ, ਨੈਟ ਮਾਈਗ੍ਰੇਸ਼ਨ ਨੂੰ ਕੱਟ ਆਫ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਦੇ ਵਾਸਤੇ ਇਹ ਗੱਲਾਂ ਹੈਗੀਆਂ।